ਗੱਗੀ ਚੱਕ ਦੇ ਸਾਜ ਵਾਲਾ ਛੰਨਾ ਦਾ ਭੂਰੀ।
ਓ ਬੱਲੇ ਗੱਗੀ ਗੱਗੀ ਗੱਗੀ।
ਅਮਨਾ ਦਿਓਰੇ ਦੀ ਧਰਤੀ ਦਾ, ਦਿਓਰੇ ਦੇ ਬਿੰਦਰ ਵਰਗਿਆਂ ਦੀ ਚਰਚਾ ਹੁੰਦੀ ਮੇਰੇ ਮਿੱਤਰੋ। ਭਰਾ ਸਾਹਮਣੇ
ਗੈਰੀ ਵੜਿੰਗ ਐਮਐਲਏ ਸਾਹਿਬ ਖੁਦ ਮੈਦਾਨ ਦੇ ਵਿੱਚ ਬੈਠ ਕੇ ਨਜ਼ਾਰਾ ਤੱਕ।
ਵਾਲਾ ਇਹ ਬੂੰਦੀ ਦਾ ਚੇਲਾ ਕਦੇ ਕਬੱਡੀ ਪਾ ਰਿਹਾ। ਉਧਰ ਪਰਮੀਤ ਟਵਾਣਾ ਜੀ ਵੱਲੋਂ ਕਲੀ ਵਾਲੇ ਵੀਰ ਲਈ ਪੰਜ ਸੌ ਦੇ ਮਾਣ ਹੋਣਗੇ। ਆ ਚਾਰ ਜਾਫੀ ਹੈ। ਹੁਣ ਦੇਖਾਂ ਵੀ ਹੁਣ ਦੇਖਾਂ ਹਰਿਆਣੇ ਵਾਲਾ, ਇਹ ਸ਼ਿੱਲੂ ਹੈ, ਇਹ ਸ਼ਿੱਲੂ ਹੈ। ਆ ਸ਼ਿੱਲੂ ਤੋਂ ਭੱਜ ਗਿਆ।
ਕਿਹੜੇ ਪਾਸੇ ਜਾਵਾਂ ਮੈਂ ਕਰਮ ਜੀਤ ਵੇ, ਗਾਉਣ ਜੋਗੀ ਰਹਿ ਗਈ ਮੈਂ ਗਮਾਂ ਦੇ ਗੀਤ ਵੇ। ਇੱਕ ਪਾਸੇ ਪ੍ਰਤਾਪ ਕੜਿਆਣੇ ਵਾਲਾ, ਆਓ ਮੇਰੇ ਮਿੱਤਰੋ ਅਮਰਤ ਬਰਸਾਲਪੁਰੀ ਹੈ ਤੇ ਗੱਗੀ ਚੱਕ ਦੇਸ ਰਾਜ ਦੀ ਧਰਤੀ ਦਾ। ਚਾਰ ਜਾਫੀ ਇਸ ਨੇ ਮੀਰੀ ਪੀਰੀ ਸਪੋਰਟਸ ਕਲੱਬ ਦੇਦਰਾ ਵਾਲੇ ਤਿਆਰ ਬਰ ਤਿਆਰ ਹੈ ਤੇ ਨੰਬਰ ਕਹਿੰਦੇ ਸੀਸਰ
ਗੁਰਬਾਜ ਸਲਾਣੇ ਵਾਲਾ ਇਹਨਾਂ ਹੀ ਪਿੰਡਾਂ ਦਾ ਮੁੰਡਾ, ਇਸੇ ਹਲਕੇ ਦਾ, ਇਸੇ ਇਲਾਕੇ ਦਾ ਆ ਗੁਰਬਾਜ ਹੈ ਸਲਾਣੇ ਦੀ ਧਰਤੀ ਦਾ। ਹੁਣ ਦੇਖਿਆ ਵੀ ਆਓ ਸਾਹਮਣੇ ਜੋਰੇ ਵਾਲੇ ਰਵੀ ਦਾ ਵੀਰ ਅਮਨਾ ਮੂਰੇ ਹੋ ਗਿਆ। ਅਮਨਾ ਤੇ ਗੁਰਬਾਜ ਆਓ ਭੱਜ ਗਿਆ, ਆਓ ਭੱਜ ਗਿਆ।
ਸਿਰਾ ਸਿਰਾ ਹੀ ਹੁੰਦਾ। ਮੈਦਾਨ ਦੇ ਵਿੱਚ ਰਵੀ ਕੈਲਰ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਗੈਰੀ ਵੜਿੰਗ ਐਮਐਲਏ ਸਾਹਿਬ ਖੁਦ ਮੈਦਾਨ ਦੇ ਵਿੱਚ ਬੈਠ ਕੇ ਨਜ਼ਾਰਾ ਤੱਕਦੇ ਆ। ਇਹ ਪੁੱਠੀਆਂ ਪੈਂਦੀਆਂ, ਇਹ ਜ਼ੋਰ ਲੱਗਿਆ ਹੋਇਆ, ਇਹ ਗੱਗੀ ਚੱਕ ਦੇ ਦੁਨੀਆ 'ਚ ਧੁੰਮ ਪੈ ਗਈ ਗਗਨ ਚੱਡਾ ਯਾਦਗਾਰੀ ਕਬੱਡੀ ਕੱਪ ਦੀ।
ਸਵਾਦ ਲੱਖ ਦੀ
ਛੰਨਾ ਵਾਲਾ ਭੂਰੀ ਅਗਲੀ ਕਬੱਡੀ ਦਿਉੜੇ ਦੀ ਟੀਮ ਦੇ ਲਈ ਪਾਉਂਦਾ ਹੋਇਆ ਤੇ ਬਰਸਾਲਪੁਰੀ ਲੁਧਿਆਣੇ ਵਾਲੇ ਤੇਜੀ ਦੀ ਟੱਕਰ ਅਲੇਵੇ ਦੇ ਵਿਕਾਸ ਨਾਲ ਪਈ ਹੋਈ ਮੇਰੇ ਮਿੱਤਰੋ।
ਵਾਲਾ ਕਹਿਣ ਵਾਲਾ ਕਹਿਣ ਵਾਲਾ ਆਓ ਭੱਜ ਗਿਆ। ਥੱਲੇ ਕੌਣ ਤੂਫਾਨਾਂ ਨੂੰ ਸਾਗਰਾਂ
ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ, ਥੱਲੇ ਕੌਣ ਤੂਫਾਨਾਂ ਨੂੰ, ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ। ਆਹ ਮੈਦਾਨ ਦੇ ਵਿੱਚ ਬੱਲਰਿਆਂ ਵਾਲਾ ਮਨਦੀਪ ਇਸ ਲਈ ਕਬੱਡੀ ਕਬੱਡੀ ਕਰਦਾ ਹੋਇਆ, ਨੰਬਰ ਕਹਿੰਦਾ ਹੋਇਆ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਤੇ ਦੁਨੀਆ ਦੀ ਮਹਿੰਗੀ ਧਰਤੀ ਦੇ ਵਿੱਚ ਆਉਂਦੀ ਹੈ ਆਹ ਧਰਤੀ, ਜਿੱਥੇ ਕਬੱਡੀ ਦੀ ਰੌਣਕ ਲੱਗੀ ਹੋਈ ਹੈ। ਮੈਦਾਨ ਦੇ ਵਿੱਚ ਸੀਸਰ ਵਾਲਾ ਭੁਰੀਆ ਮੇਰੇ ਮਿੱਤਰੋ ਤੇ ਚੱਕ ਦੇਸ ਰਾਜ ਦਾ ਗੱਗੀ ਹੈ, ਰਾਜ ਕਕਰਾਲੇ ਦਾ
ਬੋਲਦੇ ਪਿਆਰਾ ਸੌਣ ਮੰਨਣੀ। ਆ ਗੁਰਬਾਜ ਹੈ, ਆਹ ਮੁੰਡਾ ਸਮੇਂ ਆਓ ਜਾਂਦਾ ਮੁੱਕਦਾ, ਨੰਬਰ ਜੋੜਦਾ ਹੋਇਆ ਆਪਣੀ ਚੋਟੀ ਦਾ ਚੱਲਦਾ ਹੈ। ਐਨ ਕਿਹੜੇ ਦੁਨੀਆ ਦੇ ਸਟਾਰਾਂ ਦੀ ਟੱਕਰ ਹੈ ਇਹ। ਅੱਜ ਕਹਿੰਦੇ ਅਮਲੋਹ ਵਾਲਾ ਨੇ ਸਵਿਫਟ ਗੱਡੀਆਂ ਇਹ ਕਿਸੇ ਗੱਲ ਨੂੰ ਦੇਣੀਆਂ। ਇਹ ਅਮਲੋਹ ਵਾਲਿਆਂ ਨੇ ਓਏ ਸਵਿਫਟ ਗੱਡੀਆਂ, ਚਮਕੌਰ ਚੌਧਰੀ ਕਹਿੰਦਾ ਇਹ ਕਿਸੇ ਗੱਲ ਨੂੰ ਦੇਣੀਆਂ। ਪਰ ਉਧਰ ਤੇਜੀ ਤੇਜੀ ਵਿਕਾਸ ਤੇ ਕਹਿਣ ਵਾਲਾ
ਸਿਰਾ ਹੋ ਗਿਆ। ਇੱਕ ਦੋ ਤਿੰਨ ਲਾਈਵ ਡਾਟ ਸੰਦੀਪ ਸਾਂਬਰੇ ਦੀ ਟੀਮ ਹੈ, ਗੁਰਪ੍ਰੀਤ ਗੁੱਲੀ ਦੀ ਟੀਮ ਹੈ, ਬਲਦੇਵ ਪ੍ਰਧਾਨ ਦੀ ਟੀਮ ਹੈ।
ਵਾਲਾ ਬੱਲਰਾਂ ਵਾਲਾ ਮੋੜ ਇਲਾਕੇ ਦਾ ਖਿਡਾਰੀ ਹੈ। ਆ ਮਨਦੀਪ ਕਬੱਡੀ ਪਾ ਰਿਹਾ ਹੈ। ਇਹ ਨਵਾਂ ਮੁੰਡਾ, ਆ ਦੁਨੀਆ ਨੂੰ ਚਾਅ ਹੈ ਵੀ ਅੱਜ ਕੋਈ ਨਵਾਂ ਮੁੰਡਾ ਜਿੱਤ ਕੇ ਸਵਿਫਟ ਆਪਣੇ ਘਰ ਨੂੰ ਲੈ ਕੇ ਜਾਵੇ। ਪਰ ਉਧਰ ਆਓ ਸਾਹਮਣੇ ਮਨਦੀਪ ਭੱਜ ਗਿਆ। ਕਦੇ ਗਰਵਾਜ ਸਲਾਣੇ ਪਿੰਡ ਵਾਲਾ ਮੇਰੇ ਮਿੱਤਰੋ। ਪਰ ਉਧਰ ਸ਼ਿੱਲੂ ਸ਼ਿੱਲੂ ਹਰਿਆਣੇ ਵਾਲਾ ਸ਼ਿੱਲੂ ਜੱਫਾ ਲਾ ਗਿਆ।
ਸ਼ੀਲੂ ਜੱਫਾ ਲਾ ਗਿਆ ਐਮਐਲਏ।
ਇਹ ਵੀ ਮੁੰਡਾ ਉਸੇ ਜ਼ਿਲ੍ਹੇ ਦਾ। ਆਓ ਦੇਖੋ, ਇਸ ਵੇਲੇ ਸ਼ਿੱਲੂ ਤਿਆਰ ਹੈ, ਨਾਲ ਕਦੇ ਵਿਕਾਸ ਹੈ। ਆਓ ਅਮਲਾ ਦਿਓਰੇ ਦੀ ਧਰਤੀ ਦਾ, ਦਿਓਰੇ ਦੇ ਬਿੰਦਰ ਵਰਗਿਆਂ ਦੀ ਚਰਚਾ ਹੁੰਦੀ ਮੇਰੇ ਮਿੱਤਰੋ। ਭਰਾ ਸਾਹਮਣੇ ਸੇਵਕ ਬਾਈ, ਗੱਡੀਆਂ ਵਾਲੀਆਂ ਪੈਂਦੀਆਂ।
ਇਹ ਸਵਿਫਟਾਂ ਵਾਲੀਆਂ ਪੈਂਦੀਆਂ ਨੇ, ਦਿਲ ਲੁੱਟਣ ਵਾਲੀਆਂ ਪੈਂਦੀਆਂ ਨੇ, ਦਿਲਾਂ ਤੇ ਡਾਕੇ ਮਾਰਨ ਵਾਲੀਆਂ ਪੈਂਦੀਆਂ ਨੇ। ਓਏ ਲੁੱਟ ਗਿਆ ਮੇਲਾ, ਲੁੱਟ ਗਿਆ ਮੇਲਾ, ਲੁੱਟ ਗਿਆ ਮੇਲਾ, ਲੁੱਟ ਗਿਆ ਮੇਲਾ।
ਓਏ ਭੇਲੂ ਕਹਿੰਦਾ ਦੀ ਕਹਿਣ ਦੀ ਧਰਤੀ ਦਾ, ਲੈ ਵੀ ਵਿਕਾਸ ਭਰਾ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ ਸ਼ਿੱਲੂ।
ਸ਼ੀਲੂ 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 ਤੇ ਤੇਜੀ ਦੀ ਟੱਕਰ। ਓਏ ਬਾਈ, ਮੈਚ ਕਿਵੇਂ ਲੱਗਦਾ? ਜਿੰਮੀ ਸਰਪੰਚ ਹੈ, ਮਨੀਸ਼ ਸਰਪੰਚ ਹੈ, ਗੋਲੂ ਟਵਾਣਾ ਹੈ, ਬਾਈ ਮਨਦੀਪ ਢਿੱਲੋਂ ਹੋਰੀ ਨੇ। ਬੱਲਰਿਆਂ ਵਾਲਾ ਮਨਦੀਪ ਅਗਲੀ ਕਬੱਡੀ ਪਾਉਂਦਾ ਹੋਇਆ।
ਦੋਰੇ ਵਾਲਾ, ਦੋਰੇ ਵਾਲਾ, ਦੋਰੇ ਵਾਲਾ, ਆਓ ਤੁੰਨ ਕੇ ਜੱਫਾ ਲਾ ਗਿਆ।
ਦਿਉਰੇ ਦੀ ਟੀਮ ਕਹਿੰਦੇ ਦਸ਼ਮੇਸ਼ ਪਰਿਵਾਰ ਨੇ ਸਪਾਂਸਰ ਕੀਤੀ ਹੈ। ਇਹ ਸਲਾਣੇ ਵਾਲਾ ਗੁਰਬਾਜ ਮੇਰੇ ਮਿੱਤਰੋ ਅਗਲੀ ਕਬੱਡੀ ਪਾਉਂਦਾ ਹੋਇਆ। ਇੱਕ ਪਾਸੇ ਹਰਿਆਣੇ ਕਾ ਸ਼ੋਰਾ ਅੱਜ ਅਮਲੋਹ ਦੇ ਵਿੱਚ ਸਿਰਾ ਕਰਵਾਊ ਕਿ ਨਹੀਂ? ਓਏ ਦੂਜੇ ਪਾਸੇ ਵੇਖਦੇ ਆ ਗੁਰਬਾਜ ਸਲਾਣੇ ਵਾਲਾ ਗੁਰਬਾਜ।
ਦੁਨੀਆ ਪਿਆਰ ਕਰਦੀ ਹੈ। ਜਤਿੰਦਰ ਬੰਟੀ ਕਹਿੰਦੇ ਮਾਣ ਕਰਦਾ, ਪਰ ਉਧਰ ਉਧਰ ਸਵਾਦ ਕਬੱਡੀ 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 ਕਬੱਡੀ।
ਜਾਂ ਫਿਰ ਦਗਾ ਢੋਲ ਦਾ ਪਾਟੂ ਨਹੀਂ ਅੱਜ ਤੇਰਾ ਨੌ ਗਵਾਚੂ, ਜਾਂ ਫਿਰ ਦਗਾ ਢੋਲ ਦਾ ਪਾਟੂ ਨਹੀਂ ਅੱਜ ਤੇਰਾ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਮੇਲਾ ਬਣ ਗਿਆ, ਆਓ ਮੇਲਾ ਬਣ ਗਿਆ।
ਜੈਕਾਰੇ ਗੂੰਜਦੇ ਐ, ਇਹ ਚੜ੍ਹਦੀ ਕਲਾ ਦੇ ਜੈਕਾਰੇ ਐ। ਐਮਐਲਏ ਗੈਰੀ ਬੜਿੰਗ ਵੱਲੋਂ ਤੇ ਚਮਕੌਰ ਚੌਧਰੀ ਵੱਲੋਂ ਇਕਵੰਜਾ ਸੌ ਹੋਊਗਾ ਜੇ ਜੱਫਾ ਲੱਗਦਾ ਇਕਵੰਜਾ ਸੌ ਹੋਊਗਾ।
ਸਵਾਦ ਕਬੱਡੀ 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 ਕਬੱਡੀ।
ਸੀਸਰ ਵਾਲਾ ਹੋਈ ਪਈ ਐ। ਇਹ ਸਲਾਣੇ ਵਾਲਾ ਗੁਰਬਾਜ ਮੇਰੇ ਮਿੱਤਰੋ, ਅਸੀਂ ਡਰ ਕੇ ਕਦੇ ਨਾ ਯਾਰਾ ਰਾਹ ਚੇਂਜ ਕੀਤੇ, ਬਸ ਆਹੀ ਐ ਸਟਾਈਲ ਜੀ ਜਿਉਣ ਦਾ ਸਾਡੇ ਆ ਰਿਵਾਜ ਸੱਜਣਾ, ਬੰਦਾ ਟੇਢਾ ਟੇਢਾ ਝੱਟ।
ਮਨਦੀਪ ਕਬੱਡੀ ਕਬੱਡੀ ਕਰਦਾ ਤੇ ਅੜਿੱਕੇ ਸ਼ਿੱਲੂ ਦੇ ਚੜ ਗਿਆ। ਇਹ ਰੋੜੀ ਕੁੱਟਣ ਵਾਲੀ ਮਸ਼ੀਨ ਇਹ ਸ਼ਿੱਲੂ, ਆਓ ਸ਼ਿੱਲੂ।
ਮੈਂ ਆਓ ਬੱਲਰਿਆਂ ਵਾਲਾ ਮਨਦੀਪ ਕਬੱਡੀ ਪਾ ਰਿਹਾ ਹੈ। ਆ ਦੁਨੀਆ ਦੇ ਮਨਾਂ ਨੂੰ ਪਾਇਆ ਹੋਇਆ ਕਿ ਥੱਪਾ ਕੇ ਜਲਫਾ ਵਾਲਿਆ ਸੋਹਣਿਆ ਵੇ ਸਾਡੇ ਲਾੜਿਆ।
ਅੜਿਆ ਵੇ ਤੇਰੀ ਯਾਦ ਨੇ ਮੇਰਾ ਕੱਢ ਕਲੇਜਾ ਖਾ ਲਿਆ। ਬਲਦੇਵ ਸਿੰਘ ਜੀ ਬੱਲੀ ਦਾ ਪੁੱਤਰ ਐਸਆਈ ਕਰਨੈਲ ਸਿੰਘ ਜੀ ਸਰਪੰਚ ਜੱਸੋਵਾਲ, ਉਹਨਾਂ ਵੱਲੋਂ ਪੰਜ ਹਜ਼ਾਰ ਸ਼ੀਲੂ ਦੇ ਲਈ ਪੁੱਜਦਾ ਹੋ ਗਿਆ। ਔ ਛੰਨਾ ਵਾਲਾ ਪੂਰੀ ਗੱਲ ਕਰੇ ਨਾ ਅਧੂਰੀ, ਕਹਾਣੀ ਕਰੂ ਅੱਜ ਪੂਰੀ ਮੁੰਡਾ।
ਡਿਊਟੀ ਬੈਠ ਜਾਓ ਮੇਰੇ ਵੀਰ, ਜਿਹਦੀ ਕੋਈ ਨਹੀਂ ਡਿਊਟੀ ਬੈਠ ਜਾਓ, ਬੜੀ ਮਿਹਰਬਾਨੀ ਹੋਵੇਗੀ।
ਸ਼ੀਲੂ ਗੁਰਬਾਜ ਸਲਾਣਾ ਤੇ ਸ਼ੀਲੂ।
ਗੁਰਬਾਜ ਸਲਾਣਾ।
ਸਲਾਣਾ
ਓਏ ਬਾਈ, ਮੈਚ ਕਿਵੇਂ ਲੱਗੂ ਤੇ ਆਉਂਦਾ ਹੈ ਕਿ ਨਹੀਂ? ਤੁਰ ਗਈ ਸੀ ਜਿੱਥੇ ਬਾਏ ਬਾਏ ਕਰਕੇ, ਤੈਨੂੰ ਸ਼ਹਿਰ ਲੁਧਿਆਣਾ ਚੇਤੇ ਆਉਂਦਾ ਹੈ ਕਿ ਨਹੀਂ? ਲੁਧਿਆਣੇ ਵਾਲਾ ਤੇਜੀ ਅਗਲੀ ਕਬੱਡੀ ਪਾ ਰਿਹਾ ਹੈ। ਸ਼ੀਲੂ ਹੈ, ਅਮਨ ਦਿਉਰਾ ਮੇਰੇ ਮਿੱਤਰੋ, ਉਹ ਦਿਉਰੇ ਦਾ ਅਮਨਾ, ਰਵੀ ਦਿਉਰੇ ਦਾ ਵੀਰ ਤੇ ਤੇਜੀ ਕਹਿਣ ਵਾਲਾ ਟੱਕਰ ਅਮਲੋਹ ਦੇ ਵਿੱਚ ਚੱਲਦੀ ਹੈ। ਪੈਂਦੇ ਆ ਪਟਾਕੇ ਤੇ ਭਿੜਦੇ ਆ ਟਾਂਕੇ।
ਟੱਕਰ ਛੱਡ ਕੇ ਸ਼ਹਿਰ ਤੇਰਾ ਲੁਧਿਆਣਾ। ਗੁਰਬਾਜ ਸਲਾਣੇ ਦੇ ਮਾਮਾ ਜੀ, ਉਹਨਾਂ ਵੱਲੋਂ ਇੱਕ ਹਜ਼ਾਰ ਆਇਆ ਗੁਰਬਾਜ ਸਲਾਣੇ ਦੇ ਲਈ। ਆਹ ਦਿਉਰੇ ਵਾਲਾ ਆ ਵੀ ਕਹਿੰਦੇ ਜੇਤੂ ਰਸ ਲੜਾਉਂਦਾ, ਆ ਵੀ ਜੇਤੂ ਰਸ ਲੜਾਉਂਦਾ। ਉਧਰ ਭੋਲੂ ਭੇਲੂ ਬਰਸਾਲਪੁਰੀਆ ਰਵੀ ਰਵੀ ਦਿਉਰੇ ਵਾਲਾ ਤੇ ਨਾਲ ਕਹਿੰਦੇ ਸ਼ੀਲੂ ਬੁਲਾਰਾ, ਨਾ ਅੱਕਦਾ ਏ ਨਾ ਥੱਕਦਾ ਏ, ਜਿਹੜਾ ਹਰ ਇੱਕ ਰੇਡਰ ਡੱਕਦਾ ਏ, ਦੁਨੀਆ ਤੋਂ ਜਾਫੀ ਨਿਆਰਾ ਏ।
ਪਰ ਦਿਉਰੇ ਵਾਲਾ ਰਵੀ ਖੜਿਆਲ ਸਾਹਿਬ ਕਦੇ ਕਦੇ ਕਿਸੇ
ਇਹ ਸਾਡੀ ਖੇਡ ਕਬੱਡੀ ਦਾ ਸ਼ੀਲੂ ਬੁਲਾਰਾ ਏ, ਇਹ ਸਾਡੀ ਖੇਡ ਕਬੱਡੀ ਦਾ ਸ਼ੀਲੂ ਬਲਹਾਰਾ ਏ। ਸ਼ੀਲੂ
ਦਾ ਗੱਗੀ ਮੇਰੇ ਮਿੱਤਰੋ, ਅੱਜ ਸਵਿਫਟ ਗੱਡੀਆਂ ਬੈਸਟਾਂ ਨੂੰ ਡੇਢ ਲੱਖ ਤੇ ਇੱਕ ਲੱਖ ਦੇ ਪ੍ਰਾਈਜ਼ ਨੇ। ਗੱਗੀ ਤੇ ਭੂਰੀ ਦੀ ਟੱਕਰ ਚੱਲਦੀ ਹੈ।
ਗੱਗੀ
ਓਏ ਜ਼ੋਰ ਦੋ ਖਿਡਾਰੀਆਂ ਦਾ ਲੱਗਿਆ ਹੋਇਆ।
ਗੱਗੀ ਪੂਰੀ ਗੱਗੀ
ਇਹ ਗਗਨ ਚੱਡਾ ਯਾਦਗਾਰੀ ਕਬੱਡੀ ਕੱਪ, ਛੰਨਾ ਦਾ ਭੂਰੀ, ਕਹਾਣੀ ਛੱਡੇ ਨਾ ਅਧੂਰੀ।
ਓ ਵੱਟ ਗਿਆ ਛੰਨਾ ਵਾਲਾ ਭੂਰੀ ਵੱਟ ਗਿਆ ਦੂਰੀ। ਇਧਰਲੇ ਪਾਸੇ ਗੁਰਬਾਜ ਸਲਾਣਾ ਦੀ ਰੇਡ ਤੇ ਇੱਕ ਹਜ਼ਾਰ ਰੁਪਇਆ ਪੁੱਜਣ ਦੇ ਮਾਮਾ ਜੀ ਵੱਲੋਂ। ਕੈਪਟਨ ਗੁਰਨਾਮ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ ਹੈ। ਲੈ ਵੀ ਗਰਾਊਂਡ ਦੇ ਲਈ ਫਿਰ ਵਾਧਾ ਜਾ ਰਿਹਾ ਹੈ।
ਤੇਜੀ ਕਹਿਣ ਵਾਲਾ ਪਹਿਲੀ ਵਾਰੀ ਸ਼ਹਿਰ ਆਇਆ, ਤੇਜੀ ਤੋਂ ਬਗੈਰ ਆਇਆ। ਕਹਿਣ ਵਾਲਾ ਤੇਜੀ ਹਿੱਕ 'ਚ ਵੱਜਦਾ, ਓਏ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਕਿ ਪਾਣੀਆਂ ਤੋਂ ਰੁਕਦਾ ਨਹੀਂ ਭਾਖੜਾਂ ਦੇ, ਸਾਡਾ ਕੱਲਾ ਗੈਰੀ ਚੰਨ ਜਿਹਾ, ਹੋਣਗੇ ਸਟਾਰ ਬੜੇ, ਕੱਲਾ ਗੈਰੀ ਚੰਨ ਜਿਹਾ। ਉਹ ਬੈਠਾ ਚੰਨ ਦਾ ਮੁਖੜਾ, ਉਹ ਬੈਠਾ ਗੈਰੀ ਬੜਿੰਗ ਮੇਰੇ ਮਿੱਤਰੋ। ਇੱਕ ਪਾਸੇ ਗੱਗੀ ਚੱਕ ਦੇ ਸਰਾਜ ਵਾਲਾ, ਛੰਨਾ ਦਾ ਭੂਰੀ।
ਓ ਬੱਲੇ ਬੱਲੇ, ਗੱਗੀ ਗੱਗੀ ਗੱਗੀ
ਇਹ ਛੰਨਾ ਵਾਲਾ ਭੂਰੀ ਕਹਿੰਦੇ ਬੱਟ ਦਾ ਇਹ ਘੂਰੀ, ਗੱਲ ਛੱਡੇ ਨਾ ਅਧੂਰੀ।
ਬੱਲਰਿਆਂ ਵਾਲਾ ਮਨਦੀਪ ਕਬੱਡੀ ਪਾ ਰਿਹਾ ਹੈ। ਮੁੰਡੇ ਆਪਣੇ ਪਿੰਡਾਂ ਦੇ ਛਾਗੇ ਦੇ ਵਿੱਚ ਕਬੱਡੀ, ਸਾਡੀ ਖੇਡ ਕਬੱਡੀ ਤੋਂ ਮਾਰੀ ਮੱਲ ਇਹਨਾਂ ਨੇ ਵੱਡੀ। ਮੁੰਡੇ ਆਪਣੇ ਪਿੰਡਾਂ ਦੇ, ਬੱਲਰਿਆਂ ਵਾਲੇ ਮਨਦੀਪ ਦੀ ਰੇਡ ਤੇ ਦਿਉਰੇ ਵਾਲਾ
ਦਿਉਰੇ ਵਾਲਾ ਅਮਨਾ ਇਸ ਵੇਲੇ ਤਕੜਾ ਜੱਫਾ। ਖੜਿਆਲ ਸਾਹਿਬ ਕੀ ਖਿਆਲ ਹੈ?
ਆਹ ਗੁਰਬਾਜ ਸਲਾਣੇ ਵਾਲਾ ਆ ਗਿਆ ਕਬੱਡੀ ਪਾਉਣ ਦੇ ਲਈ। ਕੈਨੇਡਾ ਦੇ ਵਿੱਚ ਖੇਡਿਆ, ਵਜਾ ਵਜਾ ਕਰਵਾਈ ਇਸ ਨੌਜਵਾਨ ਨੇ। ਪਰ ਦੂਜੇ ਪਾਸੇ ਕਹਿੰਦੇ ਜੱਫਿਆਂ ਦੀ ਮਸ਼ੀਨ ਹਰਿਆਣੇ ਵਾਲਾ ਸ਼ੀਲੂ, ਇੱਕ ਪਾਸੇ ਗੁਰਬਾਜ ਸਲਾਣੇ ਵਾਲਾ, ਇਸ ਇਲਾਕੇ ਦਾ ਸਿੰਘ ਸਰਦਾਰ। ਔਰ ਸਾਹਮਣੇ ਮੁਕਾਬਲਾ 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 ਮੁਕਾਬਲਾ, ਕਿਆ ਬਾਤ ਹੈ।
ਗੁਰਾਂ ਦਾ ਆਵਾਜ਼ ਹੈ, ਮੰਗਦੇ ਨਹੀਂ ਖੋਹਦੇ।
ਨੇ ਗੈਰੀ ਬੜਿੰਗ ਹੋਰਾਂ ਦਾ, ਮਨੀ ਬੜਿੰਗ ਹੋਰਾਂ ਦਾ ਕਬੱਡੀ ਕੱਪ, ਅਮਲੋਹ ਸ਼ਹਿਰ ਦਾ ਕਬੱਡੀ ਕੱਪ, ਫਾਈਨਲ ਦੀ ਖੇਡ ਇੱਥੇ ਰੱਖ।
ਇਹਨੂੰ ਇਹ ਇਹਦਾ ਚੱਲਦਾ ਇਹ ਧੱਕਾ, ਇਹ ਸਪਤਾ ਦਾ ਯਾਦਗਾਰੀ ਕਬੱਡੀ ਕੱਪ ਅਮਲੋਹ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਰੀ ਪੀਰੀ ਸਪੋਰਟਸ ਕਲੱਬ ਦੇਦਨਾ ਦੀ ਟੀਮ ਦੇ ਲਈ ਬਲਰਿਆਂ ਵਾਲੇ ਮਨਦੀਪ ਨੇ ਪੰਦਰਾਂ ਕਬੱਡੀਆਂ ਪਾਈਆਂ ਤੇ ਗਿਆਰਾਂ ਨੰਬਰ ਲਏ ਐ। ਔਰ ਸਿੰਸਰ ਵਾਲੇ ਭੁਰੀਏ ਨੇ ਛੰਨਾ ਵਾਲੇ ਭੂਰੀ ਨੇ ਗਿਆਰਾਂ ਕਬੱਡੀਆਂ ਪਾਈਆਂ ਤੇ ਦਸ ਨੰਬਰ ਲਏ ਐ, ਪਰ ਅੱਜ ਦੇ ਮੇਲੇ ਤੇ ਦਿਉਰੇ ਵਾਲੇ ਰਵੀ ਨੇ ਤੇਰਾਂ ਤੇਰਾਂ ਕਰਵਾਤੀ, ਤੇਰਾਂ ਕਬੱਡੀਆਂ, ਤੇਰਾਂ ਨੰਬਰ, ਸਵਿਫਟ ਗੱਡੀ ਜਿੱਤ ਗਿਆ ਮੇਰੇ ਮਿੱਤਰੋ। ਅਮਲੋਹ ਦੇ ਕਬੱਡੀ ਕੱਪ ਦਾ ਬੈਸਟ ਜਾਫੀ, ਜਿਹੜੇ ਨੌਜਵਾਨ ਨੇ ਗਿਆਰਾਂ ਟੱਚ ਲੈ ਕੇ ਛੇ ਜੱਫੇ ਲਾਏ ਐ, ਉਹ ਹਰਿਆਣੇ ਵਾਲਾ ਸ਼ੀਲੂ ਹੈ, ਬਹੁ ਅਕਬਰਪੁਰ ਵਾਲਾ ਸ਼ੀਲੂ ਹੈ। ਸ਼ੀਲੂ ਬਹੁ ਅਕਬਰਪੁਰ ਤੇ ਰਵੀ ਦਿਉਰਾ ਅੱਜ ਦੇ ਮੇਲੇ ਦੇ ਸਵਿਫਟ ਗੱਡੀਆਂ ਦੇ ਜੇਤੂ ਬਣ ਗਏ ਐ।
ਸ਼ੀਲੂ,